Jungle. Audio Jungle.
Punjab ਦਾ ਪ੍ਰਸਿੱਧ ਤਿਉਹਾਰ ਤੀਆਂ ਦਾ ਤਸਵੀਰ ਦੇਖ ਸਕਦੇ ਹੋ। ਪਹਿਲੀ ਤੁਹਾਨੂੰ ਦਿਖਾ ਦਿੰਦੇ ਹਾਂ ਤਾਂ ਡੀਐਸਪੀ ਭਵਾਨੀਗੜ੍ਹ ਜਿਹੜਾ ਖਾਸ ਤੌਰ ਤੇ ਪਿੰਡ ਦੇ ਵਿੱਚ ਪਹੁੰਚੇ ਨੇ, ਤਾਂ ਸੁਖਮਨ ਸਿੰਘ ਬਾਲਦੀਆ ਦੇ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਪ੍ਰੋਗਰਾਮ ਦੇ ਵਿੱਚ ਪਹੁੰਚਣ ਤੇ। ਤਾਂ ਵੱਖ-ਵੱਖ ਪਿੰਡਾਂ ਤੋਂ ਤੀਆਂ ਨੇ ਜਿਹੜੀਆਂ ਤਾਂ ਬਾਲਦ ਪਿੰਡ ਆਪਣੇ ਪੁਰਾਣੇ ਪਿੰਡ ਦੇ ਵਿੱਚ ਪਹੁੰਚੀਆਂ ਨੇ ਤੇ ਇਸ ਤਿਉਹਾਰ ਨੂੰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਤਸਵੀਰਾਂ ਦੇਖ ਸਕਦੇ ਹੋ ਤਾਂ ਖਾਸ ਤੌਰ ਤੇ ਡੀਐਸਪੀ ਭਵਾਨੀਗੜ੍ਹ ਤੇ ਐਸਐਚਓ ਭਵਾਨੀਗੜ੍ਹ ਪਹੁੰਚੇ ਨੇ। ਤਾਂ ਦੂਜੇ ਪਾਸੇ ਗੱਲ ਕੀਤੀ ਜਾਵੇ ਇਸ ਪ੍ਰੋਗਰਾਮ ਦੇ ਵਿੱਚ ਹਲਕਾ ਵਿਧਾਇਕ ਦੇ ਮਾਤਾ ਵੀ ਪਹੁੰਚੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤਾਂ ਵੱਡੀ ਗਿਣਤੀ ਦੇ ਵਿੱਚ ਮਾਤਾਵਾਂ ਭੈਣਾਂ ਜਿਹੜੀਆਂ ਇਕੱਠੀਆਂ ਹੋ ਕੇ ਬੋਲੀਆਂ ਪਾ ਰਹੀਆਂ ਨੇ ਤੇ ਇਸ ਤਿਉਹਾਰ ਦੀਆਂ ਰੌਣਕਾਂ ਵਧਾ ਰਹੀਆਂ ਨੇ। ਤਾਂ ਦੂਜੀ ਤਸਵੀਰ ਦਿਖਾ ਰਿਹਾ ਜਿਹੜਾ ਸਨਮਾਨ ਕੀਤਾ ਜਾ ਰਿਹਾ ਹੈ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦੀ ਮਾਤਾ ਦਾ। ਤਾਂ ਤਸਵੀਰਾਂ ਦੇਖ ਸਕਦੇ ਹੋ ਤਾਂ ਪੰਜਾਬੀ ਸੱਭਿਆਚਾਰ ਨੂੰ ਮੁੜ ਤੋਂ ਉਜਾਗਰ ਕਰਨ ਦੇ ਲਈ ਤੇ ਛੋਟੇ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਨੂੰ ਅ, ਦਰਸਾਉਣ ਦੇ ਲਈ ਜਿਹੜੀਆਂ ਵੱਖ-ਵੱਖ ਕਲਾਕ੍ਰਿਤੀਆਂ ਵੀ ਦਿਖਾਈਆਂ ਗਈਆਂ। ਤਸਵੀਰਾਂ ਦੇਖ ਸਕਦੇ ਹੋ ਤਾਂ ਜਿਹੜੀਆਂ ਮਾਤਾਵਾਂ ਵੱਲੋਂ ਬੋਲੀਆਂ ਪਾਈਆਂ ਜਾ ਰਹੀਆਂ ਨੇ, ਆਪਣੇ ਪੁਰਾਣੇ ਸਮੇਂ ਨੂੰ ਯਾਦ ਕੀਤਾ ਜਾ ਰਿਹਾ ਤੇ ਅੱਜ ਜਿਹੜਾ ਇੱਕ ਜਗ੍ਹਾ ਤੇ ਇਕੱਠੇ ਹੋਏ ਨੇ ਪਿੰਡ ਬਾਲਦ ਖੁਰਦ ਦੇ ਵਿੱਚ, ਇਸ ਤਿਉਹਾਰ ਦੇ ਵਿੱਚ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਤਾਂ ਜਿਹੜੀਆਂ ਬੋਲੀਆਂ ਪਾ ਕੇ ਖੁਸ਼ੀ ਮਨਾਈ ਜਾ ਰਹੀ ਹੈ। ਉੱਥੇ ਹੀ ਲੈ ਚੱਲਦੇ ਆ, ਇਸ ਤਿਉਹਾਰ ਦੀਆਂ ਰੌਣਕਾਂ ਦਿਖਾਉਂਦੇ ਹਾਂ ਤੇ ਕੀ ਕਹਿਣਾ ਇਸ ਪ੍ਰੋਗਰਾਮ ਨੂੰ ਲੈ ਕੇ ਤੁਸੀਂ ਵੀ ਸੁਣੋ।
ਘੋੜਾ ਹਾਰ ਨੂੰ ਵੇ, ਕਦੇ ਹਾਂ ਕਰਕੇ ਕਦੇ ਨਾ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ। ਘੋੜਾ ਹਾਰ ਨੂੰ ਵੇ, ਘੋੜਾ ਪਾਰ ਨੂੰ।
ਲੁੱਟਿਆ ਨੀ ਲਾਹੌਰ ਲੁੱਟਿਆ, ਨੀ ਪਸ਼ੌਰ ਲੁੱਟਿਆ, ਨੀ ਲਾਹੌਰ ਲੁੱਟਿਆ, ਨੀ ਆਜਾ ਮਾਲਵਾ ਦੁਆਬਾ ਗੱਲਾਂ ਲਾਹੌਰ ਲੁੱਟਿਆ। ਨੀ ਮੈਂ ਰਾਹੇ ਰਾਹੇ ਜਾਂਦਾ ਇੱਕ ਰਾਹੀ ਲੁੱਟਿਆ, ਨੀ ਮੈਂ ਹੱਸ ਕੇ ਕਵਿਤਾ ਵਾਲਾ ਮਾਹੀ ਲੁੱਟਿਆ, ਨੀ ਮੈਂ ਹੱਸ ਕੇ ਕਵਿਤਾ ਵਾਲਾ ਮਾਹੀ ਲੁੱਟਿਆ। ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਨੀ ਕੋਈ ਬੂਜੜ ਜਾ ਜੱਟ ਲੈ ਜਾਊਗਾ, ਨੀ ਕੋਈ ਬੂਜੜ ਜਾ ਜੱਟ ਲੈ ਜਾਊਗਾ।
ਤੋਂ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾ ਲਈਆਂ, ਨਣਦਾਂ ਦੇ ਭਰਜਾਈਆਂ ਗਿੱਧਾ ਪਾ ਲਈਆਂ, ਨਣਦਾਂ ਦੇ।
ਭਰਜਾਈਆਂ ਗਿੱਧਾ ਪਾ ਲਈਆਂ।
ਔਰ ਮੇਰੇ ਚੀਚੀ ਉੱਤੇ ਬਹਿ ਕੇ ਸੂਸਾਂ ਕਰਕੇ ਫੜਾ ਦਿੰਨੀ ਆ ਤੈਨੂੰ ਗਿੱਧੇ ਵਿੱਚ ਨੱਚਣਾ, ਫੜਾ ਦਿੰਨੀ ਆ ਤੈਨੂੰ ਗਿੱਧੇ ਵਿੱਚ ਨੱਚਣਾ।
ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਅਹੇ ਜੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ, ਅਹੇ ਜੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ।
ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਜਮ ਜਮ ਬੜੀ ਸਰੋਈ ਨੀ, ਜਮ ਜਮ ਬੜੀ ਸਰੋਈ। ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ। ਥੱਕੀ ਹਰੀ ਮੈਂ ਕੰਮ ਤੋਂ ਆਈ, ਥੱਕੀ ਹਰੀ ਮੈਂ ਕੰਮ ਤੋਂ ਆਈ, ਮੈਨੂੰ ਬੁੜ ਬੁੜ ਕਰਦੀ, ਆਪ ਤਾਂ ਪਹੁੰਚੇ ਚੱਕ ਚੱਕ ਤੁਰਦੀ, ਮੇਰੀ ਜੀਨ ਤੋਂ ਸੜਦੀ। ਨੀ ਮੈਂ ਸੱਸ ਕੁੱਟਣੀ ਸੀ, ਭੱਜ ਕੇ ਬੇਸਮੈਂਟ ਚ ਵੜ ਗਈ। ਨੀ ਮੈਂ ਸੱਸ ਕੁੱਟਣੀ ਸੀ, ਭੱਜ ਕੇ ਬੇਸਮੈਂਟ ਚ ਵੜ ਗਈ। ਨੀ ਮੈਂ ਸੱਸ ਕੁੱਟਣੀ ਸੀ, ਭੱਜ ਕੇ ਬੇਸਮੈਂਟ ਚ ਵੜ ਗਈ। ਨੀ ਮੈਂ ਸੱਸ ਕੁੱਟਣੀ ਸੀ, ਭੱਜ ਕੇ ਬੇਸਮੈਂਟ ਚ ਵੜ ਗਈ।
ਹਾਂਜੀ, ਕੀ ਨਾਮ?
ਮੇਰਾ ਨਾਮ ਜੀ ਸੁਖਮਨ ਸਿੰਘ ਬਾਲਦੀ ਹੈ।
ਜੀ, ਅੱਜ ਬਾਲਦ ਪਿੰਡ ਦੇ ਵਿੱਚ ਤੀਆਂ ਦਾ ਤਿਉਹਾਰ ਹੈ ਜਿਹੜਾ ਮਨਾਇਆ ਜਾ ਰਿਹਾ ਹੈ, ਕੀ ਕਹਿਣਾ?
ਅੱਜ ਅਸੀਂ ਮੈਂ ਮੈਂ ਪਹਿਲ ਕੀਤੀ ਹੈ ਕਿ ਮੈਂ ਪਹਿਲੀ ਵਾਰ ਆਪਣੀ ਜ਼ਿੰਦਗੀ 'ਚ ਇੱਕ ਉਪਰਾਲਾ ਇਹ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਜਿਹਨੂੰ ਬੜਾ ਹੀ ਪੂਰੇ ਨਗਰ ਵੱਲੋਂ ਪਿਆਰ ਮਿਲਿਆ। ਸਾਰੀਆਂ ਅ, ਮਾਵਾਂ ਭੈਣਾਂ ਦਾ, ਧੀਆਂ ਦਾ, ਜੋ ਆਪਦੇ ਸਹੁਰਿਆਂ ਤੋਂ ਵੀ ਕਈ ਇੱਥੇ ਆਈਆਂ ਨੇ, ਤੇ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੇ ਉਪਰਾਲੇ ਸਦਕਾ ਆਉ- ਇੱਥੇ ਆਉਣ ਨਾਲ ਜਿਹੜਾ ਇਹ ਅੱਜ ਦਾ ਇੱਕ ਤਰ੍ਹਾਂ ਫੈਸਟੀਵਲ ਸੀ, ਬੜਾ ਵਧੀਆ ਅ, ਢੰਗ ਨਾਲ ਨਿਬੜਿਆ।
ਸੁਖਮਨ ਜੀ, ਕਿਸ ਤਰੀਕੇ ਦੇਖਦੇ ਹੋ, ਪਹਿਲਾਂ ਕਦੇ ਨਹੀਂ ਮਨਾਇਆ ਗਿਆ ਤੇ ਅੱਜ ਪਹਿਲੀ ਵਾਰ ਜਿਹੜਾ ਮਨਾਇਆ ਗਿਆ, ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਤੀਆਂ ਦਾ ਤਿਉਹਾਰ ਹੈ, ਇਹ ਦਿਨੋਂ ਦਿਨ ਅ, ਜੇ ਦੇਖੀਏ ਆਪਾਂ, ਜਿਹੜਾ ਆਪਣਾ ਪੰਜਾਬੀ ਵਿਰਸਾ ਅਲੋਪ ਹੁੰਦਾ ਜਾ ਰਿਹਾ। ਪੰਜਾਬੀ ਚੀਜ਼ਾਂ ਜਿੱਦਾਂ ਅੱਜ ਆਪਾਂ ਸ਼ੋਅ ਕੀਤੇ ਸੀ, ਚਰਖਾ ਹੋ ਗਿਆ, ਫੁਲਕਾਰੀਆਂ, ਇਹ ਚੀਜ਼ਾਂ ਦਾ ਅ, ਇੱਕ ਸੱਭਿਆਚਾਰ ਜੋ ਦਿਲੋਂ ਜੁੜੇ ਹੁੰਦੇ ਨੇ ਲੋਕ, ਜੋ ਪਹਿਲਾਂ ਦਾ ਸੱਭਿਆਚਾਰ ਸੀ, ਜਿਵੇਂ ਜਿਵੇਂ ਸਮਾਂ ਚੇਂਜ ਹੋ ਰਿਹਾ ਮਾਡਰਨ ਲਾਈਫ ਨੂੰ ਲੈ ਕੇ, ਇਹ ਚੀਜ਼ਾਂ ਅਲੋਪ ਹੋ ਰਹੀਆਂ ਸੀ। ਸੋ ਐਵੇਂ ਦੇ ਫੈਸਟੀਵਲ ਹੁੰਦੇ ਨੇ ਜਿਨ੍ਹਾਂ ਦੇ ਨਾਲ ਆਪਾਂ ਪੰਜਾਬੀ ਸੱਭਿਆਚਾਰ ਨੂੰ ਸੰਭਾਲ ਕੇ ਰੱਖ ਸਕਦੇ ਹਾਂ। ਤੇ ਇਸ ਦੇ ਨਾਲ ਹੀ ਜਿਹੜਾ ਹੁੰਦੀਆਂ ਨੇ ਮਾਵਾਂ ਭੈਣਾਂ ਜੋ ਸਾਰਾ ਦਿਨ ਘਰਾਂ ਦੇ ਚੁੱਲ੍ਹੇ ਚੌਂਕਿਆਂ ਦੇ ਕੰਮ ਕਾਰ ਕਰਦੀਆਂ ਨੇ, ਕਿਉਂਕਿ ਹਨਾ ਆਪਣੇ ਨਾਲੋਂ ਤਾਂ ਉਹ ਇੰਨਾ ਜਿੰਨਾ ਆਪਾਂ ਇੱਕ ਜੈਂਟਸ ਇੰਜੋਏ ਕਰਦੇ ਹਾਂ ਆਪਾਂ ਬਾਹਰ, ਉਹ ਉਹਨਾਂ ਨੂੰ ਇੰਨਾ ਮੌਕਾ ਨਹੀਂ ਮਿਲਦਾ।
ਪਿੰਡ ਵਾਸੀਆਂ ਦਾ ਕਿਵੇਂ ਸਹਿਯੋਗ?
ਪਿੰਡ ਵਾਸੀਆਂ ਨੂੰ ਬਹੁਤ ਵਧੀਆ ਸਹਿਯੋਗ ਮਿਲਿਆ ਜੀ। ਖਾਸ ਕਰਕੇ ਅੱਜ ਐਮਐਲਏ ਸਾਹਿਬ ਦੇ ਮਦਰ, ਉਹ ਆਪ ਬੀਜੀ ਸੀ, ਉਹਨਾਂ ਨੇ ਵੀ ਹਾਜ਼ਰੀ ਲਵਾਈ ਆ ਤੇ ਇਸ ਧੰਨਵਾਦ ਕਰਦੇ ਹਾਂ ਡੀਐਸਪੀ ਤੇ ਐਸਐਚਓ ਸਾਹਿਬ ਦਾ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਹਾਜ਼ਰੀ ਲਵਾਈ।
ਕੀ ਨਾਮ ਹੈ ਜੀ?
ਮੇਰਾ ਨਾਮ ਜਸਪ੍ਰੀਤ ਕੌਰ ਹੈ ਜੀ। ਅੱਜ
ਮੈਡਮ, ਅੱਜ ਤੀਆਂ ਦਾ ਮੇਲਾ ਮਨਾਇਆ ਗਿਆ ਬਾਲਦ ਵਿੱਚ, ਕੀ
ਹਾਂਜੀ, ਅੱਜ ਸਾਡੇ ਪਿੰਡ ਦੇ ਵਿੱਚ ਤੀਆਂ ਦਾ ਤਿਉਹਾਰ ਬਹੁਤ ਹੀ ਵਧੀਆ ਢੰਗ ਦੇ ਨਾਲ ਉਪਰਾ- ਮਨਾਇਆ ਗਿਆ, ਜਿਸ ਦਾ ਉਪਰਾਲਾ ਹੈ ਸਾਡੇ ਛੋਟੇ ਭਰਾ ਸੁਖਮਨ ਵੀਰ ਨੇ ਕੀਤਾ। ਮੈਂ ਮੈਂ ਚਾਹੁੰਦੀ ਹਾਂ ਵੀ ਇਹੋ ਜਿਹੇ ਜਿਹੜੇ ਬੱਚੇ ਨੇ ਜਾਂ ਨੇਕ ਇਨਸਾਨ ਨੇ, ਉਹਨਾਂ ਦੀ ਕਦਰ ਕਰਨੀ ਚਾਹੀਦੀ ਹੈ ਜੋ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਕਰਦੇ ਨੇ। ਨਹੀਂ, ਅੱਜ ਕੱਲ੍ਹ ਸਾਨੂੰ ਪਤਾ ਹੀ ਆ ਵੀ ਘਰਾਂ ਦੇ ਵਿੱਚ ਵੀ ਧੀਆਂ ਭੈਣਾਂ ਦੀ ਇੱਜ਼ਤ ਹੈ ਜਿਹੜੀ ਘੱਟ ਹੁੰਦੀ ਹੈ, ਠੀਕ ਹੈ। ਅਜਿਹੇ ਬੱਚੇ ਦੀ ਸਾਨੂੰ ਬਹੁਤ ਹੀ ਲੋੜ ਹੈ, ਅਜਿਹੇ ਬੱਚਿਆਂ ਦੀ ਲੋੜ ਹੈ ਕਿ ਹੋਰ ਮੁੰਡੇ ਵੀ ਇਹਦੇ ਵਾਂਗ ਅੱਗੇ ਆਉਣ, ਵੱਧ ਚੜ੍ਹ ਕੇ ਆਪਣੀਆਂ ਭੈਣਾਂ ਦਾ ਸਤਿਕਾਰ ਕਰਨ। ਤੇ ਸਮੇਂ ਦੀ ਵੀ ਲੋੜ ਹੈ, ਕਿਉਂਕਿ ਅੱਜ ਕੱਲ੍ਹ ਫੋਨਾਂ ਦੇ ਯੁੱਗ ਦੇ ਵਿੱਚ ਬੱਚੇ ਫੋਨਾਂ ਦੇ ਇੰਨੇ ਕੁ ਖਰਾਬ ਕਰਤੇ ਨੇ, ਇੰਨਾ ਕੁ ਸਾਡਾ ਸੋਸ਼ਲ ਮੀਡੀਆ ਜਿਹੜਾ ਬੱਚਿਆਂ ਦੇ ਦਿਮਾਗ ਦੇ ਉੱਪਰ ਹਾਵੀ ਹੋ ਗਿਆ, ਤੇ ਅਜਿਹੇ ਤਿਉਹਾਰਾਂ ਦੇ ਨਾਲ ਬੱਚੇ ਜਿਹੜੇ ਫੋਨਾਂ ਤੋਂ ਰਾਹਤ ਹੋਣਗੇ, ਮੈਨੂੰ ਲੱਗਦਾ ਛੁਟਕਾਰਾ ਮਿਲੂ ਉਹਨਾਂ ਨੂੰ ਫੋਨਾਂ ਤੋਂ। ਜਦੋਂ ਉਹ ਆਣਗੇ, ਵਿਹੜਿਆਂ ਦੇ ਵਿੱਚ ਇਕੱਠੇ ਹੋ ਕੇ ਬੋਲੀਆਂ ਪਾਣਗੇ, ਇੱਕ ਤਾਂ ਉਹਨਾਂ ਦੇ ਮਨੋਂ ਜਿਹੜੀਆਂ ਵਲਵਲੇ ਨੇ ਮਨੋਂ ਮਨ ਦੇ, ਉਹ ਬਾਹਰ ਆਣਗੇ। ਪੁਰਾਣੇ ਸਮਿਆਂ ਦੇ ਵਿੱਚ ਵੀ ਜਿਹੜੇ ਅਜਿਹੇ ਗੀਤ ਸੀਗੇ, ਉਹ ਸਾਡੇ ਭੈਣਾਂ ਭਰਾ ਭਰਾਵਾਂ ਦੇ ਪਿਆਰ ਦੇ ਨਾਲ ਜੁੜੇ ਹੋਏ ਸੀ, ਜਿਹੜੇ ਭੈਣਾਂ ਭਰਾਵਾਂ ਦੇ ਰਿਸ਼ਤਿਆਂ ਨੂੰ ਹੋਰ ਵਧੀਆ ਢੰਗ ਨਾਲ ਪੇਸ਼ ਕਰਦੇ ਸੀ। ਇੱਕ ਭੈਣ ਤੇ ਭਰਾ ਦਾ ਬਹੁਤ ਰਿਸ਼ਤਾ ਗੂੜਾ ਹੁੰਦਾ ਹੈ। ਤੇ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਵੀ ਅੱਜ ਕੱਲ੍ਹ ਸਾਡੇ ਭੈਣਾਂ ਭਰਾਵਾਂ ਦਾ ਪਿਆਰ ਵੀ ਘਟ ਗਿਆ। ਪੁਰਾਣੇ ਸਮਿਆਂ ਦੇ ਵਿੱਚ ਇਸ ਤਿਉਹਾਰ ਨੂੰ ਮਨਾਉਣ ਲਈ ਭਰਾ ਆਪਣੀ ਭੈਣ ਨੂੰ ਸਹੁਰਿਆਂ ਤੋਂ ਲੈ ਕੇ ਆਉਂਦਾ ਸੀਗਾ, ਜਿਹੜੇ ਮਤਲਬ ਕਿ ਕਾਫੀ ਪੁਰਾਣਾ ਜਿਨ੍ਹਾਂ ਦਾ ਵਿਆਹ ਹੋ ਗਿਆ ਹੁੰਦਾ ਸੀ, ਉਹ ਆਪਣੀਆਂ ਸਹੇਲੀਆਂ ਨੂੰ ਮਿਲ ਲੈਂਦੇ ਸੀਗੇ। ਤੇ ਇਸ ਤਿਉਹਾਰ ਤੇ ਇੱਕ ਇਹ ਹੈ ਕਿ ਸਾਡੇ ਮਤਲਬ ਮਾਪੇ ਨੇ ਜਿਹੜੇ ਤੋਹਫਿਆਂ ਦੇ ਰੂਪ ਵਿੱਚ ਵੀ ਬਹੁਤ ਕੁਝ ਦਿੰਦੇ ਸੀਗੇ ਆਪਣਾ। ਸਾਨੂੰ ਮੈਨੂੰ ਲੱਗਦਾ ਬਹੁਤ ਜ਼ਿਆਦਾ ਉਤਸ਼ਾਹ ਸੀਗਾ, ਮੇਰੀਆਂ ਭੈਣਾਂ ਦੇ ਵਿੱਚ ਬਹੁਤ ਉਤਸ਼ਾਹ ਸੀਗਾ। ਹਾਂਜੀ, thank you.